ਬੜੀ ਖੁਸ਼ੀ ਵਾਲਾ ਦਿਨ ਹੈ ਤੇ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਹੋ ਜਾਂਦੀ ਹੈ ਜਦੋਂ ਕਿਸੇ ਪਿੰਡ ਦੀਆਂ ਪੰਚਾਇਤਾਂ ਇਕੱਠੀਆਂ ਹੋਣ ਤੇ ਇਕੱਠਾ ਮਾਣ ਸਨਮਾਨ ਕਿਸੇ ਪਲੇਅਰ ਦਾ ਕਰਦੀਆਂ। ਸੋ ਮੈਨੂੰ ਅੱਜ ਬਹੁਤ ਖੁਸ਼ੀ ਹੈ ਤੇ ਮੈਂ ਬਹੁਤ ਧੰਨਵਾਦ ਵੀ ਕਰਦਾ ਤਿੰਨੇ ਪੰਚਾਇਤਾਂ ਦਾ, ਕੋਠੇ ਸਰਾਵਾਂ ਦੀ ਪੰਚਾਇਤ, ਪਿੰਡ ਸਰਾਵਾਂ ਦੀਆਂ ਦੋਨੋਂ ਪੰਚਾਇਤਾਂ, ਸਰਪੰਚ ਸਾਹਿਬਾਨ, ਜਿੰਨੇ ਵੀ ਪਤਵੰਤੇ ਸੱਜਣ ਇੱਥੇ ਮੌਜੂਦ ਹੈਗੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਪਿਛਲੇ ਦਿਨੀਂ ਮੈਂ ਹਿਮਾਚਲ ਦੇ ਵਿੱਚ ਗਿਆ ਸੀਗਾ ਔਰ 2 ਦਿਨ, 3 ਕੁ ਮਹੀਨੇ ਪਹਿਲਾਂ ਮੇਰੇ ਸੱਟ ਲੱਗ ਗਈ ਸੀਗੀ ਇਸੇ ਗਰਾਊਂਡ ਦੇ ਵਿੱਚ ਖੇਡਦੇ ਸਮੇਂ ਤੇ ਉਹ ਸੱਟ ਤੋਂ ਬਾਅਦ ਐਂ ਲੱਗਦਾ ਸੀ ਵੀ ਸ਼ਾਇਦ ਮੈਂ ਹੁਣ ਖੇਡ ਨਹੀਂ ਸਕਦਾ, ਪਰ ਮੇਰੇ ਮਨ ਦੇ ਵਿੱਚ ਸੀਗਾ ਵੀ ਮੈਂ ਪੰਜਾਬ ਵੱਲੋਂ ਕਿਤੇ ਨਾ ਕਿਤੇ ਜ਼ਰੂਰ ਖੇਡੂੰਗਾ। ਛੋਟੇ ਹੁੰਦੇ ਕਬੱਡੀ ਖੇਡਦੇ ਸੀਗੇ ਸੁਖਵੀਰ ਵਰਗਿਆਂ ਨਾਲ, ਜਿਵੇਂ ਕਿ ਇੱਥੋਂ ਦੇ ਬਹੁਤ ਵਧੀਆ ਪਲੇਅਰ ਇਸ ਗਰਾਊਂਡ ਨੇ ਪੈਦਾ ਕੀਤੇ ਆ, ਲੱਖਾ ਸਰਾਵਾਂ, ਸੁਖਵੀਰ ਸਰਾਵਾਂ, ਸੇਵਕ ਵਰਗੇ, ਅਮਨੇ ਵਰਗੇ, ਬਾਜਾ ਸਰਾਵਾਂ ਵਰਗੇ ਬਹੁਤ ਵਧੀਆ ਪਲੇਅਰ ਇਸ ਗਰਾਊਂਡ ਨੇ, ਇਸ ਧਰਤੀ ਨੇ ਪੈਦਾ ਕੀਤੇ ਆ। ਸੋ ਮੇਰੇ ਮਨ ਦੀ ਰੀਝ ਸੀਗੀ ਛੋਟੇ ਹੁੰਦਿਆਂ ਤੋਂ ਵੀ ਮੈਂ ਵੀ ਕਿਤੇ ਨਾ ਕਿਤੇ ਪੰਜਾਬ ਦਾ ਨਾਮ ਜਿਹੜਾ ਹੈਗਾ ਜਾਂ ਮੇਰੇ ਪਿੰਡ ਦਾ ਨਾਮ ਨੈਸ਼ਨਲ ਲੈਵਲ ਜਾਂ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਵਾਂ। ਸੋ ਪਿਛਲੇ ਦਿਨੀਂ, ਕਾਫੀ ਸਮੇਂ ਤੋਂ ਮੈਂ ਮਿਹਨਤ ਕਰ ਰਿਹਾ ਸੀਗਾ, ਛੋਟੇ ਹੁੰਦੇ ਤੇ ਸੱਟ ਲੱਗ ਗਈ ਸੀ, ਮੈਂ ਕਬੱਡੀ ਮੈਨੂੰ ਛੱਡਣੀ ਪਈ ਵਿੱਚ ਵਿਚਾਲੇ ਤੇ ਮੈਂ ਦੁਬਾਰਾ ਤੋਂ ਗੇਮ ਸ਼ੁਰੂ ਕੀਤੀ। ਮਨ ਦਾ ਜਿਹੜਾ ਸੀਗਾ ਸੁਪਨਾ ਹੁਣ ਜਾ ਕੇ ਪੂਰਾ ਹੋਇਆ। ਸੋ ਅੱਜ ਦੇ ਨੌਜਵਾਨਾਂ ਨੂੰ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਮੈਂ ਇੱਕ ਬੇਨਤੀ, ਰਿਕੁਐਸਟ ਕਰੂੰਗਾ ਵੀ ਮਿਹਨਤ ਕਰੋ, ਰਿਜ਼ਲਟ ਜ਼ਰੂਰ ਚੰਗੇ ਮਿਲਦੇ ਆ, ਸਮਾਂ ਲੱਗਦਾ। ਤੇ ਮੈਂ ਸਾਰੇ ਪਤਵੰਤੇ ਸੱਜਣਾਂ ਦਾ, ਪੰਚਾਇਤਾਂ ਦਾ, ਮੋਹਤਬਰਾਂ ਦਾ, ਜਿਹੜੇ ਵੀ ਅੱਜ ਪਹੁੰਚੇ ਆ, ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ ਔਰ ਬੜੀ ਖੁਸ਼ੀ ਹੋਈ ਮੈਨੂੰ ਕਿਉਂਕਿ ਤਿੰਨੇ ਪੰਚਾਇਤਾਂ ਇਸ ਟਾਈਮ ਤੇ ਇੱਥੇ ਇਕੱਠੀਆਂ ਖੜੀਆਂ ਔਰ ਇਹ ਪਿੰਡ ਕੋਈ ਕੋਈ ਟਾਵਾਂ ਟਾਵਾਂ ਹੁੰਦਾ ਹੈ ਜਿੱਥੇ ਇੰਨੀ ਜਿਹੜਾ ਇਕੱਠ ਹੁੰਦਾ ਹੈ, ਇੰਨੀ ਸਹਿਮਤੀ ਹੁੰਦੀ ਹੈ ਆਪਸ ਵਿੱਚ ਪੰਚਾਇਤਾਂ ਦੀ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਹੀ ਮੈਂ ਧੰਨਵਾਦ ਕਰੂੰਗਾ ਲੋਗੂ ਸਰਾਵਾਂ ਦਾ, ਲੱਖੇ ਦਾ ਬ੍ਰਦਰ ਹੈ ਇਹ ਤੇ ਬਹੁਤ ਐਫਰਟਸ ਕਰਦਾ ਹੈ ਕਲੱਬ ਵੱਲੋਂ ਵੀ, ਦਸ਼ਮੇਸ਼ ਕਲੱਬ ਸਰਾਵਾਂ ਵੱਲੋਂ ਵੀ ਇਹਨੇ ਬਹੁਤ ਹਿੰਮਤ ਕੀਤੀ ਹੈ, ਸਮਾਜ ਸੇਵੀ ਵੀ ਹੈਗਾ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਹੈ। ਇਹਦਾ ਵੀ ਸਪੈਸ਼ਲੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। Thank you. ਜਿਵੇਂ ਕਿ ਸਾਡੇ ਪਿੰਡ ਦੇ ਬਹੁਤ ਪਲੇਅਰ ਹੋਏ ਆ ਵਾਲੀਬਾਲ ਦੇ ਵਿੱਚ, ਸਾਡੇ ਪਿੰਡ ਦਾ ਨਾਂ ਜਿਹੜਾ ਹੈਗਾ, ਵਾਲੀਬਾਲ ਕੱਚੀ ਗੇਮ ਹੁੰਦੀ ਸੀ ਜਿਹਦੇ ਵਿੱਚ ਸਾਡੇ ਪਿੰਡ ਦਾ ਨਾਂ ਪੂਰੇ ਪੰਜਾਬ ਦੇ ਵਿੱਚ ਗੂੰਜਦਾ ਸੀ ਤੇ ਸਾਡਾ ਸੈਂਟਰ ਦਾ ਪਲੇਅਰ ਵੀ ਅੱਜ ਸਾਡੇ ਨਾਲ ਮੌਜੂਦ ਹੈ, ਬਿੰਦਰ ਬਾਈ, ਪੁਰਾਣੇ ਸਾਬਕਾ ਸਰਪੰਚ ਵੀ ਹੈਗੇ ਆ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ। Thank you. ਹਾਂਜੀ, ਇਹਦੇ ਨਾਲ ਨਾਲ ਹੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੁਖਦੇਵ ਸਿੰਘ ਦੇਬਾ ਜੀ, ਲੱਖੇ ਸਰਾਵਾਂ ਇੰਟਰਨੈਸ਼ਨਲ ਕਬੱਡੀ ਪਲੇਅਰ ਦੇ ਫਾਦਰ ਸਾਹਿਬ, ਤੇ ਉਹਨਾਂ ਦੇ ਨਾਲ ਹੀ ਆਪਣੇ ਗੁਰਪ੍ਰੀਤ ਕ੍ਰਿਕਟ ਸਰਾਵਾਂ ਵਾਲਾ ਕ੍ਰਿਕਟ ਪਲੇਅਰ ਹੈ, ਉਹਨਾਂ ਦੇ ਫਾਦਰ ਸਾਹਿਬ ਸੁਖਦੇਵ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਉਹਨਾਂ ਨੇ ਵੀ ਪਿਛਲੇ ਦਿਨੀਂ ਸਾਨੂੰ ਗਰਾਊਂਡ ਦੇ ਵਿੱਚ ਸੇਵਾ ਲਵਾਈ ਸੀਗੀ, ਵੇਟ ਵਾਸਤੇ ਵੀ ਸਾਨੂੰ ਹੈਲਪ ਕੀਤੀ ਸੀਗੀ। ਸਾਹਮਣੇ ਡਿਪਸ ਬਾਰ ਲੱਗੀ ਆ, ਉਹਦੇ ਵਾਸਤੇ ਵੀ ਗੁਰਪ੍ਰੀਤ ਨੇ, ਜਿਹੜਾ ਕਿ ਇਸ ਵਕਤ ਇੰਗਲੈਂਡ ਦੇ ਵਿੱਚ ਹੈਗਾ, ਉਹਨਾਂ ਨੇ ਸੇਵਾ ਲਾਈ ਸੀ ਤੇ ਸਾਡੀ ਜਿਹੜੀ ਹੈਗੀ ਆ ਬਹੁਤ ਵਧੀਆ ਉਹਨਾਂ ਨੇ ਹੈਲਪ ਕੀਤੀ ਇਹਦੇ ਕੰਮ ਦੇ ਵਿੱਚ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਦੇ ਨੌਜਵਾਨ ਮੁੰਡਾ ਸੁਖਵਿੰਦਰ ਸਿੰਘ ਉਰਫ ਲਵਲੀ ਮਾਸਟਰ ਜੀ, ਜੋ ਨੈਸ਼ਨਲ ਗੇਮਾਂ ਵਿੱਚੋਂ ਹਿਮਾਚਲ 'ਚ ਗੇਮਾਂ ਹੋਈਆਂ ਸੀਗੀਆਂ ਤੇ ਸਾਡੇ ਨਗਰ ਵਿੱਚੋਂ ਤਿੰਨ ਮੈਡਲ ਜਿੱਤ ਕੇ ਲਿਆਏ ਹਨ ਨੈਸ਼ਨਲ ਅਵਾਰਡ ਤੇ। ਇਸ ਗੱਲ ਦੀ ਸਾਰੇ ਨਗਰ ਨੂੰ ਸਾਨੂੰ ਬਹੁਤ ਖੁਸ਼ੀ ਹੈ। ਤਿੰਨੇ ਪੰਚਾਇਤਾਂ ਖੜ੍ਹੀਆਂ ਸਾਡੇ ਨਗਰ ਦੀਆਂ, ਨਗਰ ਨਿਵਾਸੀ ਖੜ੍ਹੇ ਹੈ, ਤਾਂ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦਾ ਨਾਮ ਅੱਗੇ ਵੀ ਜਿਵੇਂ ਸੁਖਬੀਰ ਨੇ ਰੋਸ਼ਨ ਕੀਤਾ ਸੀਗਾ, ਤਾਂ ਹੁਣ ਮਾਸਟਰ ਜੀ ਨੇ ਇੱਕ ਨੈਸ਼ਨਲ ਲੈਵਲ ਤੇ ਨਾਮ ਰੋਸ਼ਨ ਕੀਤਾ ਹੈ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਨੌਜਵਾਨ ਵੀਰਾਂ ਨੂੰ ਕਿ ਸਵੇਰ 5:30 ਵਜੇ ਮਾਸਟਰ ਜੀ ਇੱਥੇ ਗਰਾਊਂਡ 'ਚ ਹੁੰਦੇ ਆ, ਘੰਟਾ ਡੇਢ ਘੰਟਾ ਨਾਲ ਸੁੱਖਾ ਜੀ ਹੁੰਦੇ ਆ, ਪੂਰੀ ਮਿਹਨਤ ਕਰਾਉਂਦੇ ਆ ਬੱਚਿਆਂ ਨੂੰ। ਸਾਰੇ ਨਗਰ ਦੇ ਬੱਚਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਵੇਰ ਇੱਥੇ ਆਉਣ ਦੀ ਕਿਰਪਾਲਤਾ ਕਰਿਆ ਕਰੋ। ਤੇ ਮਾਸਟਰ ਜੀ ਨੂੰ ਵੀ ਸਾਡੀ ਬੇਨਤੀ ਹੈ, ਜੋ ਵੀ ਸਹਿਯੋਗ ਦੀ ਪੰਚਾਇਤ ਵੱਲੋਂ ਜਿੰਨਾ ਵੀ ਵੱਧ ਚੜ੍ਹ ਕੇ ਅਸੀਂ ਤੁਹਾਡਾ ਸਹਿਯੋਗ ਦੇ ਸਕੇ ਦੇਵਾਂਗੇ। ਤੁਸੀਂ ਬੱਚਿਆਂ ਨੂੰ ਨਸ਼ਿਆਂ ਵਾਲੇ ਪਾਸੋਂ ਹਟਾ ਕੇ ਇਸ ਗੇਮਾਂ ਵਾਲੇ ਪਾਸੇ ਲਾਓ, ਗਰਾਊਂਡ ਨਾਲ ਜੋੜੋ, ਅਸੀਂ ਤੁਹਾਨੂੰ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਦੇ ਨੌਜਵਾਨ, ਮੇਰੇ ਭਤੀਜੇ, ਬੇਟਾ ਬਾਈ ਕੁਲਦੀਪ ਸਿੰਘ ਜੀ ਦੇ ਸੁਪੁੱਤਰ ਸੁਖਜਿੰਦਰ ਸਿੰਘ ਲਵਲੀ ਮਾਸਟਰ, ਇਹਨਾਂ ਨੇ ਨੈਸ਼ਨਲ ਇਵੈਂਟ ਜਿਹੜਾ ਹੋਇਆ ਸੀ ਹਿਮਾਚਲ ਪ੍ਰਦੇਸ਼ 'ਚ, ਉਹਨਾਂ 'ਚ shot put, discus throw, hammer, ਤਿੰਨਾਂ ਇਵੈਂਟ 'ਚ ਮੈਡਲ ਪ੍ਰਾਪਤ ਕੀਤੇ ਆ। ਸੋ ਸਾਡੇ ਪਰਿਵਾਰ ਵਾਸਤੇ, ਸਾਡੇ ਨਗਰ ਵਾਸਤੇ ਔਰ ਇਲਾਕੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਦਿਲੋਂ ਮੁਬਾਰਕਬਾਦ ਸਾਰਿਆਂ ਨੂੰ ਔਰ ਪ੍ਰਮਾਤਮਾ ਇਹਨਾਂ ਦੇ ਸਿਰ ਤੇ ਐਵੇਂ ਹੱਥ ਰੱਖੇ। ਇੱਥੇ ਗਰਾਊਂਡ 'ਚ ਇਹ ਬੱਚਿਆਂ ਨੂੰ ਵੀ ਸਿਖਲਾਈ ਦਿੰਦੇ ਆ, ਕੋਚਿੰਗ ਦਿੰਦੇ ਆ। ਸੋ ਸਮੁੱਚੇ ਨਗਰ ਦੇ ਬੱਚਿਆਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਗਰਾਊਂਡ 'ਚ ਪਹੁੰਚਿਆ ਕਰਨ। ਸੋ ਸਾਡੇ ਵਾਸਤੇ ਬੜੀ ਮਾਣ ਤੇ ਖੁਸ਼ੀ ਵਾਲੀ ਗੱਲ ਹੈ ਔਰ ਅਰਦਾਸ ਕਰਦੇ ਹਾਂ ਪਰਮਾਤਮਾ ਇਹਨੂੰ ਅੱਗੇ ਹੋਰ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸ਼ੁਰੂ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਮੁੱਚੇ ਨਗਰ ਸਰਾਵਾਂ ਵੱਲੋਂ, ਤਿੰਨਾਂ ਪੰਚਾਇਤਾਂ ਵੱਲੋਂ ਮਾਸਟਰ ਲਵਲੀ ਜੀ ਦਾ ਸਨਮਾਨ ਕੀਤਾ ਗਿਆ ਅੱਜ। ਤੇ ਇਹ ਧਰਮਸ਼ਾਲਾ ਹਿਮਾਚਲ ਦੇ ਵਿੱਚ ਖੇਡਣ ਗਏ ਸੀ, ਉੱਥੇ ਤਿੰਨਾਂ ਗੇਮਾਂ ਦੇ ਵਿੱਚੋਂ ਤਿੰਨ ਮੈਡਲ ਲੈ ਕੇ ਆਏ ਆ। ਪਿੰਡ ਦਾ ਨਾਂ ਰੋਸ਼ਨ ਕੀਤਾ, ਇਲਾਕੇ ਦਾ ਨਾਂ ਰੋਸ਼ਨ ਕੀਤਾ। ਇਹਨਾਂ ਨੇ ਬਹੁਤ ਵਧੀਆ ਗੇਮ ਖੇਡੀ ਆ ਉੱਥੇ। ਬਾਕੀ ਇੱਥੇ ਸਾਡੇ ਸਟੇਡੀਅਮ ਦੇ ਵਿੱਚ, ਗਰਾਊਂਡ ਦੇ ਵਿੱਚ ਬਹੁਤ ਕੋਚਿੰਗ ਬੱਚਿਆਂ ਨੂੰ ਦਿੰਦੇ ਆ, ਨਸ਼ਿਆਂ ਤੋਂ ਰਹਿਤ ਕਰਦੇ ਆ ਬੱਚਿਆਂ ਨੂੰ। ਅੱਗੇ ਹੋਰ ਵੀ ਪਿੰਡਾਂ ਦੇ, ਸਾਡੇ ਨਗਰ ਦੇ ਵੀ, ਆਸੇ-ਪਾਸੇ ਦੇ ਨਗਰਾਂ ਨੂੰ ਵੀ ਬੇਨਤੀ ਕਰਦੇ ਆ ਵੀ ਬੱਚਿਆਂ ਨੂੰ ਟਾਈਮ ਕੱਢ ਕੇ ਇੱਥੇ ਭੇਜੋ। ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਉਹਨਾਂ ਨੂੰ ਸਿਖਲਾਈ ਦਿੰਦੇ ਆ ਖੇਡਣ ਦੀ, ਨਸ਼ਿਆਂ ਤੋਂ ਰਹਿਤ ਕਰਦੇ ਆ। ਸਾਨੂੰ ਤਾਂ ਇੰਨਾ ਹੀ ਮਾਣ ਆ ਵੀ ਸਾਡੇ ਪਿੰਡ ਦਾ ਨਾਂ, ਇਲਾਕੇ ਦਾ ਨਾਂ ਰੋਸ਼ਨ ਕੀਤਾ ਇਹਨਾਂ ਨੇ। ਅੱਡੋ ਅੱਡੀ ਹੋਰ ਪਿੰਡਾਂ ਦੇ ਬੱਚੇ ਵੀ ਇਸ ਗੇਮ 'ਚ ਆਉਣ ਤੇ ਖੇਡਣ। ਇਹਨਾਂ ਦੇ ਪਰਿਵਾਰ ਦਾ ਵੀ ਨਾਂ ਰੋਸ਼ਨ ਹੋਇਆ। ਸਾਡੇ ਬਾਬਾ ਜੀ ਸਰਦਾਰ ਚੰਦ ਸਿੰਘ ਇਹ ਗੇਮ ਖੇਡਦੇ ਹੁੰਦੇ ਸੀਗੇ ਪਹਿਲਾਂ, ਇਹਨੇ ਉਹ ਗੇਮ ਅੱਗੇ ਤੋਰੀ ਆ ਫੇਰ ਆਪਦੇ ਪਰਿਵਾਰ ਦੀ, ਤੇ ਉਹ ਸਾਰੇ ਇਲਾਕੇ ਦਾ ਨਾਂ ਰੋਸ਼ਨ ਹੈ ਇਹਨਾਂ ਦੇ ਪਰਿਵਾਰ ਦਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।